ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਅੱਜ ਬਾਈ ਜਨਵਰੀ ਹੈ, ਜੋ ਕਿ ਹਿੰਦੂ ਧਰਮ ਦੇ ਨਾਲ ਸੰਬੰਧਿਤ ਭੈਣਾਂ ਵੀਰਾਂ ਦੇ ਲਈ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਜਿਸ ਦੇ ਬਾਰੇ ਕਿ ਹਿੰਦੂ ਭੈਣ ਭਰਾਵਾਂ ਦੇ ਵਿੱਚ ਬਹੁਤ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਸਭ ਤੋਂ ਪਹਿਲਾਂ ਤਾਂ Unlimited Gyan ਵੱਲੋਂ ਹਿੰਦੂ ਧਰਮ ਦੇ ਨਾਲ ਸੰਬੰਧਿਤ ਭੈਣ ਭਰਾਵਾਂ, ਵੀਰਾਂ, ਬਜ਼ੁਰਗਾਂ, ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਉੱਥੇ ਹੀ ਦੋਸਤੋ, ਇਸ ਮੌਕੇ ਤੇ ਪੂਰੀ ਦੁਨੀਆ ਦੇ ਵਿੱਚੋਂ ਸੱਤ ਹਜ਼ਾਰ ਦੇ ਕਰੀਬ ਲੋਕਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਹੈ ਅਤੇ ਇਸ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਉਹੀ ਲੋਕ ਐਂਟਰ ਹੋ ਸਕਣਗੇ, ਉਹੀ ਲੋਕ ਸ਼ਿਰਕਤ ਕਰ ਸਕਣਗੇ ਜਿਨ੍ਹਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਹੈ। ਤੇ ਦੋਸਤੋ, ਦੱਸ ਦਈਏ ਕਿ ਇਹਨਾਂ ਸੱਤ ਹਜ਼ਾਰ ਲੋਕਾਂ ਦੇ ਵਿੱਚ ਪੂਰੀ ਦੁਨੀਆ ਦੇ ਨਾਲ ਸੰਬੰਧਿਤ ਕੁਝ ਅਹਿਮ ਲੋਕ ਹੋਣਗੇ ਤੇ ਇਹਨਾਂ ਲੋਕਾਂ ਦੇ ਵਿੱਚੋਂ ਇੰਡੀਆ ਦੇ ਵਿੱਚੋਂ ਜੇਕਰ ਗੱਲ ਕੀਤੀ ਜਾਵੇ ਤਾਂ ਧਰਮ ਦੇ ਨਾਲ ਸੰਬੰਧਿਤ ਵੱਖ-ਵੱਖ ਧਰਮਾਂ ਦੇ ਨਾਲ ਸੰਬੰਧਿਤ ਲੋਕ ਵੀ ਹੋਣਗੇ ਤੇ ਉੱਥੇ ਹੀ ਵਪਾਰ ਦੀ ਦੁਨੀਆ ਦੇ ਨਾਲ ਸੰਬੰਧਿਤ ਅਹਿਮ ਹਸਤੀਆਂ ਵੀ ਹੋਣਗੀਆਂ, ਜੋ ਐਂਟਰਟੇਨਮੈਂਟ ਜਗਤ ਹੈ ਉਸ ਦੇ ਨਾਲ ਸੰਬੰਧਿਤ ਹਸਤੀਆਂ ਵੀ ਹੋਣਗੀਆਂ। ਦੋਸਤੋ, ਜਿੱਥੇ ਅੱਜ ਦਾ ਦਿਨ ਹਿੰਦੂ ਸੰਬੰਧ ਧਰਮ ਨਾਲ ਸੰਬੰਧਿਤ ਭੈਣ ਭਰਾਵਾਂ ਦੇ ਲਈ ਬਹੁਤ ਵੱਡਾ ਦਿਨ ਹੈ, ਉੱਥੇ ਹੀ ਇੱਕ ਵੀਡੀਓ ਇਸ ਸਮੇਂ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਹ ਵੀਡੀਓ ਹੈ ਇਸ ਮੌਕੇ ਜੋ ਕੰਗਣਾ ਰਣੌਤ ਹੈ ਉਸ ਦੀ ਵੀਡੀਓ ਹੈ, ਜਿਸ ਦੇ ਵਿੱਚ ਉਹ ਮੰਦਿਰ ਦੇ ਵਿੱਚ ਝਾੜੂ ਫੇਰਦੀ ਹੋਈ, ਸੇਵਾ ਕਰਦੀ ਹੋਈ ਦਿਖਾਈ ਦੇ ਰਹੀ ਹੈ। ਪਰ ਇਸ ਵੀਡੀਓ ਨੂੰ ਟਰੋਲ ਕੀਤਾ ਕਿਉਂ ਜਾ ਰਿਹਾ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਦੋਸਤੋ, ਇਸ ਮੌਕੇ ਸੇਵਾ ਕਰਦੇ ਹੋਏ ਜੋ ਕੰਗਣਾ ਰਣੌਤ ਹੈ ਉਸ ਨੇ ਬਲੈਕ ਕਲਰਸ ਦੇ ਸਨਗਲਾਸਸ ਪਰ ਲਗਾਏ ਹੋਏ ਨੇ, ਜਿਸ ਦੇ ਕਰਕੇ ਲੋਕ, ਜਿਹਦੇ ਵਿੱਚ ਹਰ ਕੋਈ ਸ਼ਾਮਲ ਹੈ, ਆਪਣੇ ਹਿੰਦੂ ਭੈਣ ਭਰਾ ਵੀ ਸ਼ਾਮਲ ਨੇ, ਕਿਉਂਕਿ ਉਹਨਾਂ ਨੂੰ ਵੀ ਇਸ ਦੀ ਅਸਲ ਸੱਚਾਈ ਪਤਾ ਹੀ ਹੈ ਕਿ ਇਹ ਸਿਰਫ ਆਪਣੀ ਰਾਜਨੀਤੀ ਚਮਕਾਉਣ ਦੇ ਲਈ ਹੀ ਇਹ ਸਭ ਕੁਝ ਕਰਦੀ ਹੈ, ਕਿਉਂਕਿ ਇਸ ਦੀ ਅੱਖ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਚੰਡੀਗੜ੍ਹ ਤੋਂ ਟਿਕਟ ਹਾਸਲ ਕਰਨ ਤੇ ਹੈ, ਜਿਸ ਦੇ ਬਾਰੇ ਕਿ ਵੱਖ-ਵੱਖ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਹਨ। ਰਾਜਨੀਤੀ ਦੇ ਨਾਲ ਸੰਬੰਧਿਤ ਜੋ ਲੋਕ ਨੌਲੇਜ ਰੱਖਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੇ ਜੋ ਐਮ ਪੀ ਇਲੈਕਸ਼ਨ ਨੇ ਉਸ ਦੇ ਵਿੱਚ ਚੰਡੀਗੜ੍ਹ ਤੋਂ ਕੰਗਣਾ ਰਣੌਤ ਨੂੰ ਟਿਕਟ ਮਿਲ ਸਕਦੀ ਹੈ। ਪਰ ਇਹ ਆਪਣੀਆਂ ਬੜਬੋਲੀਆਂ ਗੱਲਾਂ ਕਰਕੇ, ਆਪਣੀਆਂ ਅਜਿਹੀਆਂ ਕਰਤੂਤਾਂ ਕਰਕੇ ਹਰ ਸਮੇਂ ਚਰਚਾ ਦੇ ਵਿੱਚ ਰਹਿੰਦੀ ਹੈ। ਫਿਰ ਚਾਹੇ ਗੱਲ ਹੋਵੇ ਜੋ ਕਿਸਾਨੀ ਸੰਘਰਸ਼ ਦੇ ਮੌਕੇ ਤੇ ਪੰਜਾਬ ਦੀਆਂ ਬਜ਼ੁਰਗ ਮਾਤਾਵਾਂ ਨੂੰ ਕਿਰਾਏ ਤੇ ਲਿਆਂਦੀਆਂ ਗਈਆਂ ਬੀਬੀਆਂ ਕਹਿ ਕੇ ਉਹਨਾਂ ਦਾ ਅਪਮਾਨ ਕਰਨ ਦੀ, ਜਾਂ ਫਿਰ ਵੱਖ-ਵੱਖ ਸਮੇਂ ਤੇ ਜ਼ਹਿਰ ਦੀ ਰਾਜਨੀਤੀ ਕਰਨ ਦੀ, ਜ਼ਹਿਰ ਘੋਲਣ ਦੀ ਰਾਜਨੀਤੀ ਕੰਗਣਾ ਰਣੌਤ ਵੱਲੋਂ ਵੱਖ-ਵੱਖ ਸਮੇਂ ਤੇ ਕੀਤੀ ਜਾਂਦੀ ਰਹੀ ਹੈ ਅਤੇ ਵੱਖ-ਵੱਖ ਪੰਜਾਬੀ ਕਲਾਕਾਰਾਂ ਦਾ ਵੀ ਇਸ ਵੱਲੋਂ ਕਾਫੀ ਜ਼ਿਆਦਾ ਵਿਰੋਧ ਕੀਤਾ ਗਿਆ, ਉਹ ਵੀ ਸਿਰਫ ਆਪਣੀ ਰਾਜਨੀਤੀ ਚਮਕਾਉਣ ਦੇ ਲਈ, ਕਿਉਂਕਿ ਇਸ ਗੱਲ ਦਾ ਹੁੰਗਾਰਾ ਇਹ ਭਰਦਾ ਹੈ ਕਿਉਂਕਿ ਹਿੰਦੂ ਭੈਣ ਭਰਾ ਵੀ ਇਸ ਦਾ ਵਿਰੋਧ ਕਰਦੇ ਨੇ, ਕਿਉਂਕਿ ਅੱਜ ਦੇ ਫਾਈਵ ਜੀ ਦੇ ਸਮੇਂ ਦੇ ਵਿੱਚ ਹਰ ਕੋਈ ਸਿਆਣਾ, ਹਰ ਕਿਸੇ ਨੂੰ ਪਤਾ ਲੱਗ ਹੀ ਜਾਂਦਾ ਹੈ ਕਿ ਇਸ ਦੀ ਮਨਸ਼ਾ ਕੀ ਹੈ। ਤੇ ਕੰਗਣਾ ਰਣੌਤ ਵੱਲੋਂ ਜੋ ਹੁਣ ਤੱਕ ਚਾਪਲੂਸੀਆਂ ਕੀਤੀਆਂ ਜਾਂਦੀਆਂ ਰਹੀਆਂ ਨੇ, ਉਹ ਵੀ ਕਿਸੇ ਤੋਂ ਲੁਕੀਆਂ ਨਹੀਂ ਨੇ। ਤੁਹਾਡੇ ਸਾਹਮਣੇ ਵੀ ਵੱਖ-ਵੱਖ ਇਸ ਦੀਆਂ ਵੀਡੀਓ ਆਉਂਦੀਆਂ ਰਹੀਆਂ ਨੇ। ਤੇ ਦੋਸਤੋ, ਉੱਥੇ ਹੀ ਇੱਕ ਮੰਦਿਰ ਦੇ ਵਿੱਚ ਜੋ ਕਿ ਵੀਡੀਓ ਦੱਸੀ ਜਾ ਰਹੀ ਹੈ ਕਿ ਰਾਮ ਮੰਦਿਰ ਦੀ ਵੀਡੀਓ ਹੈ, ਉਸ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਵੀ ਦੇਖ ਸਕਦੇ ਹੋ ਇਹ ਝਾੜੂ ਲਗਾ ਰਹੀ ਹੈ, ਪਰ ਇਸ ਨੇ ਸਨਗਲਾਸਸ ਪਹਿਨੇ ਹੋਏ ਨੇ। ਪਰ ਦੋਸਤੋ, ਇਸ ਦੇ ਕਰਕੇ ਇਸ ਨੂੰ ਕਾਫੀ ਜ਼ਿਆਦਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਸੇਵਾ ਭਾਵਨਾ ਕਿਤੋਂ ਵੀ ਇਸ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਸਿਕਿਉਰਿਟੀ ਇਸ ਦੀ ਆਲੇ ਦੁਆਲੇ ਖੜੀ ਹੈ ਅਤੇ ਇਹ ਸਨਗਲਾਸਸ ਪਾ ਕੇ ਝਾੜੂ ਲਗਾ ਰਹੀ ਹੈ ਸਿਰਫ ਲੋਕਾਂ ਨੂੰ ਦਿਖਾਉਣ ਦੇ ਲਈ। ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਉਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਪਤਾ ਹੀ ਹੈ ਕਿ ਕੰਗਣਾ ਰਣੌਤ ਨੂੰ ਕਿੰਨੀਆਂ ਜ਼ਿਆਦਾ ਲੋਕਾਂ ਵੱਲੋਂ ਲਾਹਨਤਾਂ ਪੈਂਦੀਆਂ ਨੇ, ਇਹ ਗੱਲ ਵੀ ਕਿਸੇ ਤੋਂ ਲੁਕੀ ਨਹੀਂ ਹੈ, ਕਿਉਂਕਿ ਕੰਗਣਾ ਰਣੌਤ ਆਪਣੀ ਜ਼ਹਿਰ ਫੈਲਾਉਣ ਦੀ ਜੋ ਰਾਜਨੀਤੀ ਕਰਦੀ ਹੈ ਉਸ ਦੇ ਬਾਰੇ ਸਾਰੇ ਭਲੀ ਭਾਂਤ ਜਾਣਦੇ ਹੀ ਨੇ, ਜਿਸ ਦੇ ਕਰਕੇ ਕਿ ਇਸ ਦਾ ਵਿਰੋਧ ਵੀ ਲੋਕਾਂ ਵੱਲੋਂ ਕੀਤਾ ਜਾਂਦਾ ਹੈ। ਸੋ ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ? ਜੇਕਰ ਤੁਹਾਨੂੰ ਲੱਗਦਾ ਹੈ ਕਿ ਜੋ ਇਹ ਸੇਵਾ ਕਰ ਰਹੀ ਹੈ, ਝਾੜੂ ਮੰਦਿਰ ਦੇ ਵਿੱਚ ਲਗਾ ਰਹੀ ਹੈ, ਉਹ ਸਿਰਫ ਰਾਜਨੀਤੀ ਚਮਕਾਉਣ ਦੇ ਲਈ ਹੈ, ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਸੱਚਮੁੱਚ ਸੇਵਾ ਭਾਵਨਾ ਦੇ ਨਾਲ ਹੀ ਝਾੜੂ ਲਗਾ ਰਹੀ ਹੈ ਮੰਦਿਰ ਦੇ ਵਿੱਚ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ, ਤਾਂ ਕਿ ਪਤਾ ਲੱਗ ਸਕੇ ਕਿ ਆਵਾਮ ਇਸ ਮਾਮਲੇ ਤੇ ਕੀ ਸੋਚਦੀ ਹੈ ਤੇ ਕੰਗਣਾ ਰਣੌਤ ਬਾਰੇ ਲੋਕਾਂ ਦੇ ਕੀ ਵਿਚਾਰ ਨੇ। ਤੇ ਕੰਗਣਾ ਰਣੌਤ ਨੂੰ ਸ਼ੁਭ ਵੱਲੋਂ ਇੱਕ ਆਪਣੇ ਗੀਤ ਦੇ ਵਿੱਚ ਟੈਗ ਵੀ ਦਿੱਤਾ ਗਿਆ ਹੈ। ਕੰਗਣਾ ਰਣੌਤ ਨੇ ਰਣੌਤ ਬਾਰੇ ਸ਼ੁਭ ਵੱਲੋਂ ਆਪਣੇ ਗੀਤ ਦੇ ਵਿੱਚ ਕੀ ਕਿਹਾ ਗਿਆ, ਕੀ ਨਾਮ ਦਿੱਤਾ ਗਿਆ ਕੰਗਣਾ ਰਣੌਤ ਨੂੰ ਸ਼ੁਭ ਵੱਲੋਂ ਆਪਣੇ ਗੀਤ ਕਿੰਗ ਸ਼ਿਟ ਦੇ ਵਿੱਚ, ਉਹ ਵੀ ਜ਼ਰੂਰ ਕਮੈਂਟ ਕਰਨਾ ਤਾਂ ਕਿ ਪਤਾ ਲੱਗ ਸਕੇ ਕਿ ਇਸ ਗੀਤ ਦੇ ਬਾਰੇ ਕਿੰਨੇ ਕਿੰਨਾਂ ਨੂੰ ਪਤਾ ਹੈ ਕਿ ਕੰਗਣਾ ਰਣੌਤ ਨੂੰ ਕਿਹੜਾ ਨਾਮ ਨਵਾਂ ਮਿਲਿਆ ਸ਼ੁਭ ਦਾ ਨਵਾਂ ਗੀਤ ਆਉਣ ਤੋਂ ਬਾਅਦ। ਸੋ ਇਸ ਖਾਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਜਲਦ ਫਿਰ ਤੋਂ ਕਿਸੇ ਹੋਰ ਤਾਜ਼ਾ ਅਪਡੇਟ ਦੇ ਨਾਲ। ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ। ਜੇਕਰ ਤੁਸੀਂ ਇਸ ਵੀਡੀਓ ਨੂੰ YouTube ਤੇ ਦੇਖ ਰਹੇ ਹੋ ਤਾਂ Unlimited Gyan channel ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ, ਤੇ ਜੇਕਰ ਇਹ ਵੀਡੀਓ ਤੁਸੀਂ Facebook ਤੇ ਦੇਖ ਰਹੇ ਹੋ ਤਾਂ Unlimited Gyan media ਨੂੰ ਵੀ ਜਰੂਰ ਲਾਈਕ ਫੋਲੋ ਕਰ ਲੈਣਾ, ਤਾਂ ਕਿ ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।